जय श्री राम देखो जी जिस तरह की आज दी मीटिंग हुई है और सारे शहर वासियों ने लगभग 1 महीना हो गया शोभा यात्रा दी तैयारी ਦੇ ਵਿੱਚ ਲੱਗੇ ਹੋਏ ਆ ਜਿਹੜੀ ਪਿਛਲੇ ਸਾਲ ਆਪਾਂ 22 ਜਨਵਰੀ ਨੂੰ ਸ਼ੋਭਾ ਯਾਤਰਾ ਕੱਢੀ ਸੀਗੀ ਉਹ ਸਨਾਤਨੀ ਕੈਲੰਡਰ ਦੇ ਮੁਤਾਬਕ ਹੈ ਇਸ ਵਾਰੀ ਜਿਹੜੀ ਸ਼ੋਭਾ ਯਾਤਰਾ ਉਹ 11 ਜਨਵਰੀ ਨੂੰ ਆ ਤੇ ਅਯੁੱਧਿਆ ਦੇ ਵਿੱਚ ਵੀ 11 ਜਨਵਰੀ ਨੂੰ ਹੀ ਮਨਾਈ ਜਾ ਰਹੀ ਆ ਔਰ ਮੈਂ ਆਪਣੇ ਸ਼ਹਿਰ ਨਿਵਾਸੀਆਂ ਔਰ ਲਾਗੇ ਦੇ ਜਿੰਨੇ ਵੀ ਪਿੰਡ ਨੇ ਸਭ ਦੇ ਅੱਗੇ ਅਪੀਲ ਕਰਨਾ ਵਾਂ ਜਿਸ ਤਰ੍ਹਾਂ ਕਿ ਸਾਡੇ ਸੂਰੀ ਸਾਹਿਬ ਨੇ ਵੀ ਕਿਹਾ ਵੀ ਪਿਛਲੀ ਵਾਰ ਦੀ ਰਿਪੋਰਟ ਸੀ ਵੀ ਯਾਤਰਾ ਦੀ ਸੰਖਿਆ ਜਿਹੜੀ 20 ਤੋਂ 25000 ਸੀਗੀ ਮੈਂ ਇਹ ਲੋਕਾਂ ਦੇ ਅੱਗੇ ਅਪੀਲ ਕਰਨਾ ਵਾ ਵੀ ਇਸ ਵਾਰ ਜਿਹੜੀ ਸੰਖਿਆ ਉਹ ਵੱਧ ਤੋਂ ਵੱਧ ਹੋਣੀ ਚਾਹੀਦੀ ਆ ਦੂਸਰਾ ਸਾਡੇ ਸ੍ਰੀ ਸਨਾਤਨ ਜਾਗਰਣ ਮੰਚ ਨੇ ਇਹ ਯਾਤਰਾ ਪਿਛਲੀ ਵਾਰ ਵੀ ਰੱਖੀ ਸੀਗੀ ਔਰ ਇਸ ਵਾਰ ਵੀ ਇਹ ਸ਼ੋਭਾ ਯਾਤਰਾ ਰੱਖੀ ਆ ਬਟ ਜਿਹੜੀ ਸ਼ੋਭਾ ਯਾਤਰਾ ਵਾ ਉਹ ਲੋਕਾਂ ਦੇ ਸਹਿਯੋਗ ਨਾਲ ਹੀ ਸ਼ਹਿਰ ਦੀਆਂ ਸਮੂਹ ਧਾਰਮਿਕ ਸਮਾਜਿਕ ਜਥੇਬੰਦੀਆਂ ਦੇ ਸਹਿਯੋਗ ਨਾਲ ਹੀ ਪਿਛਲੇ ਸਾਲ ਵੀ ਸੰਪੂਰਨ ਹੋਈ ਸੀ ਤੇ ਇਸ ਵਾਰ ਵੀ ਮੈਂ ਟਾਡੇ ਮਾਧਿਅਮ ਰਾਈ ਸਮੂਹ ਸ਼ਹਿਰ ਦੇ ਵਸਨੀਕਾਂ ਨੂੰ ਧਾਰਮਿਕ ਸਮਾਜਿਕ ਤੇ ਰਾਜਨੀਤਿਕ ਜਥੇ ਜਥੇਬੰਦੀਆਂ ਨੂੰ ਇਹ ਅਪੀਲ ਕਰਨਾ ਵੀ ਇਹ ਸੋਭਾ ਯਾਤਰਾ ਨੂੰ ਸਫਲ ਬਣਾਇਆ ਜਾਵੇ ਜਿੰਨੇ ਵੀ ਸਾਡੇ ਲਾਗੇ ਦੇ ਸੰਤ ਸਮਾਜ ਨੇ ਅਸੀਂ ਸਭ ਨੂੰ ਕਿਹਾ ਵਾ ਬਾਕੀ ਜਿਹੜੇ ਵੀ ਆਉਣਗੇ ਉਹਨਾਂ ਦਾ ਬਹੁਤ ਬਹੁਤ ਸਵਾਗਤ ਆ ਔਰ ਦੁਰਗਿਆਣਾ ਮੰਦਿਰ ਤੋਂ ਪਿਛਲੇ ਸਾਲ ਵੀ ਵੀਰ ਬਜਰੰਗ ਬਲੀ ਜੀ ਆਏ ਸੀਗੇ ਔਰ ਇਸ ਵਾਰੀ ਵੀ ਉਹ ਆ ਰਹੇ ਨੇ ਔਰ ਮੈਂ ਪਿਛਲੇ ਸਾਲ ਵੀ ਇੱਕ ਲੜਕੀਆਂ ਨੇ ਬੁਲਟ ਦੇ ਬਹੁਤ ਵਧੀਆਕਰਸ਼ਨ ਸੀਗਾ ਔਰ ਮੈਂ ਇਸ ਵਾਰੀ ਤੁਹਾਡੇ ਮਾਧਿਅਮ ਨਾਲ ਫੇਰ ਇਹ ਕਹਿਣਾ ਚਾਹਾਂਗਾ ਵੀ ਜਿਨ੍ਹਾਂ ਦੇ ਵੀ ਬੇ ਬੇਟੀਆਂ ਬਹੂ ਕੋਈ ਵੀ ਬੁਲਟ ਚਲਾ ਲੈਂਦੀਆਂ ਉਹ ਸਾਡੇ ਨਾਲ ਸੰਪਰਕ ਕਰਨ ਤਾਂ ਕਿ ਉਹ ਯਾਤਰਾ ਦੀ ਇੱਕ ਜਿਹੜੀ ਆ ਨਾ ਸ਼ੋਭਾ ਯਾਤ ਸ਼ੋਭਾ ਨੂੰ ਹੋਰ ਬੜਾਵੇ ਸੋ ਸਾਥ ਸਾਨੂੰ ਸ਼ੁਰੂ ਤੋਂ ਅਹੀਂ ਮਿਲਿਆ ਵਾ ਤੇ ਅਸੀਂ ਅੱਜ 3 ਸਾਲ 4 ਹੋ ਗਏ ਨੇ ਆਪਣੀ ਸੰਸਥਾਵਾਂ ਨੂੰ ਲੈ ਕੇ ਤੁਰੇਦੇ ਆ ਕਿਉਂਕਿ ਜੇ ਸਾਥ ਨਾ ਹੁੰਦਾ ਤੇ ਅਸੀਂ 6 ਮਹੀਨੇ ਵੀ ਨਹੀਂ ਸੀ ਚੱਲ ਸਕਦੇ ਔਰ ਬਹੁਤ ਹੀ ਜਿਆਦਾ ਸਾਥ ਮਿਲਿਆ ਵਾ ਔਰ ਸਾਥ ਮਿਲਣ ਦੀ ਕਰਕੇ ਹੀ ਅਸੀਂ ਅੱਜ ਚੱਲਣ ਦੇ ਦਿਆਂ ਔਰ ਤੁਹਾਡੇ ਮਾਧਮ ਰਹੀਏ ਪੀ ਲਿਆ ਵੀ ਸਾਨੂੰ ਜਿਹੜਾ ਉਹ ਸਾਥ ਆ ਸਾਡਾ ਸਦਾ ਬਣਿਆ ਰਵੇ ਅਸੀਂ ਇਸੇ ਤਰ੍ਹਾਂ ਪ੍ਰੋਗਰਾਮ ਕਰਦੇ ਰਹੀਏ ਲੋਕਾਂ ਦਾ ਸਹਿਯੋਗ ਸਾਨੂੰ ਮਿਲਦਾ ਰਵੇ ਜੈ ਸ਼੍ਰੀ ਰਾਮ ਪਹਿਲਾਂ ਤੇ ਸਭ ਨੂੰ ਜੈ ਸ਼੍ਰੀ ਰਾਮ ਸਭ ਨੂੰ ਜੈ ਸ਼੍ਰੀ ਰਾਮ ਜੀ ਪਿਛਲੇ ਵਕਤ ਵੀ ਅਸੀਂ ਬੜਾ ਵੱਡਾ ਮਹਾਜਗ ਸ਼੍ਰੀ ਰਾਮ ਜੀ ਦੇ ਜਨਮ ਉਸਤਵ ਤੇ ਜਿਹੜਾ ਕਿ ਅਸੀਂ ਜੋਧਿਆ ਦੇ ਜੋ ਪ੍ਰੋਗਰਾਮ ਦੇ ਅਨੁਸਾਰ ਇੱਥੇ ਇੱਕ ਸ਼ੋਭਾ ਯਾਤਰਾ ਕੱਢੀ ਸੀ ਇਸ ਵਾਰ ਵੀ ਅਸੀਂ ਗੋਤਾਖਪੁਰ ਚ ਇੱਕ ਬਵੇ ਸ਼ੋਭਾ ਯਾਤਰਾ ਸ਼੍ਰੀ ਸਨਾਤਨ ਜਾਗਰਣ ਮੰਚ ਦੇ ਅਗਵਾਈ ਦੇ ਹੇਠ ਕਰ ਰਹੇ ਹਾਂ ਔਰ ਸਾਰੀਆਂ ਸਮਾਜਿਕ ਸੰਗਠਨ ਜਿਹੜੇ ਆਪਣੀ ਪੂਰੀ ਜ਼ਿੰਮੇਵਾਰੀ ਨਿਭਾਣਗੇ ਔਰ ਇੱਕ ਬੜਾ ਵੱਡਾ ਮਹਾਜਗ ਜਿਹੜਾ ਧਾਰਮਿਕ ਮਹਾਜਗ ਰਚਾ ਜਾਏਗਾ ਜਿਸ ਵਿੱਚ ਸ਼ਿਭੂ ਵੀ ਸੇਵਾ ਸਮਿਤੀ ਔਰ ਵੀ ਜਿਹੜੇ ਧਾਰਮਿਕ ਸੰਗਠਨ ਆ ਪੂਰਾ ਸਹਿਯੋਗ ਕਰਨਗੇ ਅਸੀਂ ਸਾਰੇ ਸ਼ਹਿਰ ਵਾਸੀ ਇਹੋ ਉਮੀਦ ਕਰਦੇ ਆਂ ਅਪੀਲ ਵੀ ਕਰਦੇ ਆਂ ਕਿ ਸਾਰੇ ਜਿਹੜੇ ਕਰੋ ਨਿਕਲ ਕੇ ਇਸ ਜੈਗੋਸ਼ ਦਾ ਹਿੱਸਾ ਬਣਨ ਜੈ ਸ਼੍ਰੀ ਰਾਮ ਜੀ